ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ। ਅੱਜ ਬੰਦਿਆਂ ਤੋਂ ਸਾਰੇ ਸ਼ੈੱਡ ਦੀ ਸਫਾਈ ਕਰਾਉਣੀ, ਬਹੁਤ ਜ਼ਿਆਦਾ ਇਹਨਾਂ ਗੰਦ ਮਾਰਿਆ ਪਿਆ। ਉਧਰ ਦੇ ਬੰਨਾਂ ਬੁੰਨਾਂ ਦੇ ਲੱਗੇ ਆ, ਸ਼ੈੱਡ ਦੇ ਵਿੱਚ ਬਹੁਤ ਜ਼ਿਆਦਾ ਹੀ ਕਚਰਾ ਵੱਜਾ ਪਿਆ। ਹੁਣ ਅੱਜ ਸਾਰੀ ਦਿਹਾੜੀ ਇਹਨਾਂ ਕੋਲ ਸਫਾਈ ਕਰਾ ਕੇ ਸ਼ੈੱਡ ਦੀ ਤੇ ਫੇਰ ਕੋਈ ਹੋਰ ਕਿਸੇ ਕੰਮੇ ਲੱਗਾਂਗੇ। ਤੇ ਨਾਲੇ ਤੁਹਾਨੂੰ ਦਿਖਾਉਣੇ ਆ ਸਾਰਾ ਸਿਸਟਮ ਅੱਜ। ਤੇ ਪਾਣੀ ਫੇਰ ਅੱਜ ਥੋੜਾ ਜਿਹਾ ਚੜ ਗਿਆ ਵਾ, ਜਿਹੜਾ ਕੰਮ ਚੱਲਣਾ ਸੀ ਉਹ ਫੇਰ ਖਲੋ ਗਿਆ। ਬਾਕੀ ਹੁਣ ਆਹ ਸਾਰਾ ਇੱਥੇ ਕਚਰਾ ਕੁਚਰਾ ਚੁਕਾ ਕੇ ਲੋਹੇ ਵਾਲੇ ਨੂੰ ਸੱਦ ਕੇ ਇਧਰ ਢੇਰੀ ਲਾਤੀ ਭਈਆਂ ਦੇ ਕੰਮ। ਇਹਦੇ ਵਿੱਚ ਨਾ ਧੋਇਆ, ਮੈਂ ਕੰਮ ਜਿਹਾ ਕਰਨ ਡਿਆ। ਸਾਡੇ ਨਗਰ ਵਿੱਚ ਬਾਬਾ ਜੀ। ਅਰਦਾਸ ਕਰਕੇ ਗਏ ਆ। ਕਰਤੀ ਅਰਦਾਸ।
ਮੰਨ ਲਾ ਵੀ ਇਹ ਆ ਗਏ, ਆਪਾਂ ਜਾਈਏ ਨਾ ਉੱਥੇ ਕੋਈ ਗੱਲ ਪਹੁੰਚਾ ਦੇ ਬਾਬਾ ਜੀ ਪ੍ਰਧਾਨ ਆਉਂਦੇ ਨਹੀਂ। ਆਪਾਂ ਕੋਈ ਗਰਦੌਰ ਉਹਦੇ ਪੰਜ ਸੱਤ ਬੰਦੇ ਲੋਕਾਂ ਨੂੰ ਆਹ ਆਈ ਆ ਸੇਵਾ, ਸੰਗਤ ਕਰ ਲਓ, ਆਪ ਦਰਸ਼ਨ ਦਿਓ, ਆਪ ਤੁਸੀਂ ਕੋਈ ਆਈਏ,
ਕੋਈ ਨਹੀਂ ਕਹਿਣਾ
ਕਿਉਂਕਿ ਉੱਥੇ ਉੱਥੇ ਨਾ ਗੱਲਾਂ ਗੱਲਾਂ ਵਿੰਗੇ ਟੇਢੇ ਹਿਸਾਬ ਨਾਲ ਪਹੁੰਚ ਜਾਂਦੀਆਂ ਮੁੜ ਕੇ ਉੱਥੇ, ਯਾਰ ਉਹਨੂੰ ਲਾ ਕੇ ਰਾਜੀ, ਉਹਨੂੰ ਲਾ ਕੇ ਰਾਜੀ, ਉਹਨੂੰ ਪਤਾ ਬੰਦੇ ਨੂੰ ਆਪਣੇ ਹਿਸਾਬ ਨਾਲ ਮੰਨ ਲਓ।
ਤੇ ਆਪਾਂ ਨੂੰ ਹਰ ਕਿਸੇ ਦੀ ਲੋੜ ਆ, ਭਾਵੇਂ ਕੋਈ ਲੀਡਰਾਂ ਵਾਲੇ ਕੇ ਮੱਤ ਕਰਦਾ ਤੇ ਭਾਵੇਂ ਕੋਈ ਮਹਾਂਪੁਰਖ ਕਰਦਾ। ਹਾਂਜੀ, ਉੱਥੇ ਕੱਢਣਾ ਪੈਣਾ ਵਾ, ਇਹ ਨਹੀਂ ਵੀ ਯਾਰ ਇਹ ਸਾਡਾ ਬਾਬੇ ਵਾਲੀ ਗੱਲ ਆ, ਸਾਡੇ ਲੀਡਰਾਂ ਵਾਲੀ ਗੱਲ ਨਾ ਹੋਵੇ। ਇਹ ਆਪਾਂ ਹੁਣ ਉੱਥੋਂ ਪਾਰਟੀ ਬਾਜੀ ਤੋਂ ਉੱਤੋਂ ਉੱਪਰ ਉੱਠ ਕੇ ਗੱਲ ਕਰਨੀ ਆ ਉੱਥੇ ਸਾਰੀ, ਹੈ ਨਾ? ਵੀ ਆ ਤੁਸੀਂ ਵੇਖਿਆ ਯਾਰ, ਹਰ ਕਿਸੇ ਨੂੰ ਆਉਂਦਾ ਰਿਹਾ ਨਾ ਜੀ ਆਇਆਂ ਕਹਿੰਦੇ ਨੇ, ਇਹ ਨਹੀਂ ਸੋਚਿਆ ਵੀ ਯਾਰ ਸਾਡੀ
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਮੂਹ ਜਗਤ ਨੂੰ, ਵਰਲਡ ਨੂੰ, ਸੰਗਤਾਂ ਨੂੰ ਅਪੀਲ ਆ, ਜੋ ਹੜ੍ਹ ਆਏ ਆ ਨਾ ਪੰਜਾਬ 'ਚ, ਉਹਦੇ ਵਿੱਚੋਂ Ahli ਕਲਾਂ ਪਿੰਡ ਬਹੁਤ ਨਾਮ ਆਇਆ ਤੇ ਬਹੁਤ ਵੱਡਾ ਨੁਕਸਾਨ ਹੋਇਆ, ਸਾਰੇ ਪਿੰਡਾਂ ਦਾ ਹੋਇਆ ਪਰ Ahli ਮੇਨ। Ahli ਪਿੰਡ ਦੇ ਵਿੱਚ ਜਿੱਥੇ ਪ੍ਰਧਾਨ ਨੇ ਢਾਹ ਮਾਰੀ ਸੀ, ਉੱਥੇ ਬੰਨ੍ਹ ਟੁੱਟਾ ਸੀਗਾ। ਉਹਦੇ ਲਾਗੇ ਇੱਕ ਬਹਿਕ ਸੀਗੀ, ਬਿਲਕੁਲ ਘਰ ਸੀਗਾ, ਮੋਟਰਾਂ ਸੀਗੀਆਂ, ਉਹ ਸਾਰੀ ਢਾਹ ਕੇ ਤੇ ਪੰਜ ਛੇ ਕਿੱਲੇ ਜ਼ਮੀਨ ਵੀ ਢਾਹ ਦਿੱਤੀ ਦਰਿਆ ਨੇ। ਉਹਦੇ ਪਿੱਛੇ ਕਰਕੇ ਸਾਨੂੰ ਹੁਣ ਫੇਰ ਬੰਨ੍ਹ ਬੰਨ੍ਹਣਾ ਪੈਣਾ, ਉਹਦੀ ਫੇਰ ਦੋ ਚਾਰ ਕਿੱਲੇ ਜ਼ਮੀਨ ਖਰਾਬ ਹੋ ਸਕਦੀ ਬੰਨ੍ਹ 'ਚ। ਖਾਸ ਕਰਕੇ ਉੱਥੇ ਪਹੁੰਚ ਕੇ ਆਣ ਕੇ ਮੌਕਾ ਵੇਖ ਕੇ, ਉਹ ਉਸਦਾ ਮੌਕਾ ਵੇਖ ਕੇ ਤੇ ਕੋਈ ਨਾ ਕੋਈ ਦਰਦ ਸੰਸਥਾਵਾਂ ਵੰਡਾਉਣ, ਜਿੰਨੀ ਵੀ ਹੋ ਸਕਦੀ ਆ ਹੈਲਪ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਪਤਾ ਗੱਲ ਕੀ ਪੁੱਤ, ਤੈਨੂੰ ਨਾ ਤੂੰ ਮਨ ਬਣਾਓ ਮਾੜਾ ਜਿਹਾ, ਕੋਈ ਕਿਤੇ ਘਾਟ ਹੀ ਨਹੀਂ ਰਹਿਣੀ।
ਹਾਂ,
ਦਸ ਹਜ਼ਾਰ ਮੈਂ ਦੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਸ ਹਜ਼ਾਰ ਰੁਪਈਆ ਜਥੇਦਾਰ ਰਣਜੀਤ ਸਿੰਘ ਵੱਲੋਂ ਕੁਲਜਿੰਦਰ ਸਿੰਘ ਨੂੰ।
ਨੰਬਰਦਾਰ ਪਰਿਵਾਰ ਵੱਲੋਂ ਦਸ ਹਜ਼ਾਰ ਰੁਪਈਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਹ ਹਜ਼ਾਰ ਰੁਪਈਆ ਗੁਰਦੌਰ ਸਿੰਘ ਸਰਪੰਚ ਵੱਲੋਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਹ ਹਜ਼ਾਰ ਵਰਸਾਓ, ਲੱਖ ਰੁਪਇਆ ਸਾਡਾ ਲੈ।
ਪੰਜਾਹ ਹਜ਼ਾਰ ਵਿਰਸਾ ਸਿੰਘ ਅਹ, ਸਰਪੰਚ Ahli Khurd ਤੋਂ ਤੇ ਇੱਕ ਲੱਖ ਰੁਪਈਆ ਅਹ, ਸਰਦਾਰ ਸਮਿੰਦਰ ਸਿੰਘ ਸਰਪੰਚ ਵੱਲੋਂ, ਬੋਲੇ ਸੋ ਨਿਹਾਲ।
ਨਾ ਲਾ।
ਸਤਿ ਸ੍ਰੀ ਅਕਾਲ।
ਦਸ ਹਜ਼ਾਰ ਰੁਪਈਆ ਨਰਵੈਲ ਵੱਲੋਂ, ਨਰਵੈਲ ਸਿੰਘ ਵੱਲੋਂ, ਚੱਕੀ ਵਾਲੇ ਵੱਲੋਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਸ ਹਜ਼ਾਰ ਰੁਪਈਆ ਆਪਣੇ ਸ਼ਾਹ ਹਰਿਆਣੇ ਵਾਲੇ ਵੱਜਦੇ ਆ ਜਿਹੜੇ ਆਪਣੇ Ahli Khurd ਬੈਠੇ, ਉਹਨਾਂ ਵੱਲੋਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਤਾਂ ਪਤਾ ਗੱਲ ਕੀ ਲਿਖਿਆ ਲਿਖਿਆ ਗਿਆ, ਪਤਾ ਗੱਲ ਤੈਨੂੰ ਮੈਂ ਆਖਿਆ ਵੀ ਮਨ ਬਣਾ ਲਓ।
ਉਹਨੇ ਭੱਲਿਆ ਲੈ ਲੈ।
ਉਹ ਆਂਦੇ ਜਿਹੜਾ ਆਂਦੇ ਨਾ ਵੀ ਇੱਕ ਕਦਮ ਉਧਰ ਤੁਰੋ ਦਸ ਕਦਮ ਆਉਂਦਾ, ਉਹ ਉੱਥੇ ਨਹੀਂ ਬੈਠਾ ਬੰਦ ਦਸ ਕਦਮ ਤੁਰ ਗਿਆ ਆਹ ਇੱਕ ਕਦਮ ਆ। ਜੇ ਤੂੰ ਅੱਜ ਡੱਕ ਦਿੰਦੋ ਤੇ ਅਸੀਂ ਕੋਈ ਨਾ ਕੋਈ ਹੱਲ ਕਰਨਾ ਸੀ ਕਿ ਪਿੱਛੋਂ ਭਾਵੇਂ ਪੰਜਾਹ ਕਿੱਲੇ ਵਲਣੇ ਪੈਣ ਤੇ ਸਾਡੇ ਦਿਮਾਗ 'ਚ ਕਿੱਲੇ ਕੋਲੋਂ ਦੇਣੇ ਪੈਣ, ਸੰਗਤ ਨੂੰ ਕਹਿਣਾ ਪਰ ਗਦੌਰ ਹੋਣ ਤਦ ਲੱਗ ਦੇਣੇ ਪੈਣ ਤੇ ਨਾਲੇ ਢਾਹ ਵਾਲਾ ਕੰਮ ਫਿਰ ਦੂਰ ਹੋ ਜਾਊ। ਪਰ ਅਸੀਂ ਆਂਹਦੇ ਇਹ ਨਹੀਂ
ਹਜ਼ਾਰ ਰੁਪਈਆ।
ਇੱਕ ਹਜ਼ਾਰ ਰੁਪਈਆ ਲੈਂਬਰ ਵੱਲੋਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਲ ਜੇ ਤੈਨੂੰ ਬਾਹਰ ਕੱਢ ਕੇ ਤੇ ਅਸੀਂ ਬਚਾਈਏ, ਤੇ ਜੇ ਬਈ ਅਗਲਾ ਨਾ ਮੰਨੂ ਤੇ ਫੇਰ ਤਾਂ ਸੋਚਣਾ ਲੱਗੇ, ਠੀਕ ਨੀ ਗੱਲ? ਤੇ ਹਾਂ, ਇਹ ਵੀ ਸਵੇਰ ਦੀ ਸੈਰ ਹੁੰਦੀ ਵੀ ਜੇ ਅਗਲਾ ਬਿਲਕੁਲ ਹੀ ਨਾ ਮੰਨਣਾ, ਭਾਈ ਗੁਰਮੁਖ ਸਿੰਘ ਫੁੱਫੜ ਦਾ ਫੋਨ ਆਉਣ ਡਿਆ, ਉਹਨੇ ਪਤਾ ਉਹ ਪੁੱਛਿਆ ਬੰਦਾ ਸਾਡਾ ਭਣੋਈਆ ਕਿੱਦਾਂ ਦੇ ਵਿਚਾਰ ਹੋਣੇ ਆ। ਆਹ ਆਹ ਕੋਈ ਗੱਲ ਨਹੀਂ। ਹਾਂ, ਤੇ ਜੇ ਆਪਾਂ ਬਾਹਰ ਕੱਢਾਂਗੇ ਫਿਰ ਨੁਕਸਾਨ ਹੀ ਆ। ਉੱਥੇ ਵੀ ਇਹ ਸੋਚ ਬਣਦੀ ਵੀ ਯਾਰ ਬਾਹਰ ਵਾਲੇ ਚਾਰ ਕਿੱਲੇ ਫਿਰ ਦੂਰ ਵਾਲ ਲਾਂਗੇ, ਉਹ ਉਹ ਇਹੋ ਪੈਲੀ ਜਿਹਨੂੰ ਉਹਨੂੰ ਦੇ ਦਾਂਗੇ ਫਿਰ ਇਹਦੇ ਵਿੱਚ।
ਛਕ ਲਓ, ਛਕ ਲਓ ਜਵਾਨੋ, ਸਫਾਈਆਂ ਸਫਾਈਆਂ ਕਰਿਆ ਕਰੋ ਅੰਦਰਾਂ ਦੀਆਂ ਇੱਧਰ। ਅੱਜ ਹੁਣ ਪ੍ਰਸਾਦਾ ਪਾਣੀ ਛਕਾ ਕੇ ਅੰਦਰ ਦੇ ਵਿੱਚ ਐਂ ਸਫਾਈ ਕਰਾਈ, ਕਿਉਂਕਿ ਇਸ ਬੰਨੇ ਆਇਆ ਹੀ ਨਹੀਂ ਜਾਣ ਡਿਆ, ਧਿਆਨ ਹੀ ਨਹੀਂ ਦਿੱਤਾ ਜਾਣ ਡਿਆ, ਪਾਣੀ ਨੇ ਮੱਤ ਮਾਰੀ ਪਈ। ਚੱਲ ਹੁਣ ਸਮਾਨ ਸਾਰਾ ਜਿਹੜਾ ਜਿਹੜਾ ਲੋੜ ਸਾਰਾ ਰੱਖਿਆ ਗਿਆ, ਪਤਾ ਲੱਗ ਗਿਆ, ਨਹੀਂ ਤੇ ਬਾਹਲਾ ਜ਼ਿਆਦਾ ਹੀ ਅੰਦਰ ਨਰਕ ਵੱਜਿਆ ਪਿਆ, ਪਤਾ ਹੀ ਨਹੀਂ ਕਿਹੜੀ ਸਮਾਨ ਅੰਦਰ ਪਿਆ ਤੇ ਕਿਹੜਾ ਨਹੀਂ। ਵੈਸੇ ਚਲੋ ਹਰ ਸਾਲ ਆਖੀਦਾ, ਮੇਰਾ ਇਰਾਦਾ ਯਾਰ ਕਿ ਇੱਥੇ ਬਕਸੇ ਬਣਾਵਾਂਗੇ ਸਾਰੇ, ਵਿੱਚ ਨਟ ਬੋਲਟ ਸਭ ਕੁਝ ਰੱਖਿਆ ਕਰਾਂਗੇ, ਤੇ ਫੇਰ ਐਤਕੀ ਰਹਿ ਗਿਆ ਕੰਮ। ਕੰਮ ਸੋਚੀਦਾ ਕੁਛ ਹੁੰਦਾ ਕੁਛ, ਬਾਕੀ ਚੁੱਪ ਹੁੰਦਾ, ਇੰਨਾ ਗੰਦ ਨਿਕਲਿਆ ਅੰਦਰ। ਪਾਣੀ ਇੱਕ ਵੀਰ ਆਂਦਾ ਸੀ ਪਾਣੀ ਅੰਦਰ ਕਰਤਾ ਵਾ ਤੇ।
ਚੱਲ। ਉਹ ਬੈਟਰੀ ਲੈ ਜਾ, ਲੈ ਆ ਫੋਨ। ਇਹ ਸਬਜ਼ੀ ਵਾਲੇ ਥਾਂ ਨੂੰ ਕੰਪਿਊਟਰ ਕਿਰਾਇਆ ਮਾਰ ਲੱਗੇ। ਥਾਂ ਭਾਵੇਂ ਥੋੜਾ ਹੀ ਆ, ਵੱਜਾ ਹੋਵੇ ਨਾ ਕੰਪਿਊਟਰ ਕਿਰਾਇਆ ਤੇ ਫੇਰ ਸਬਜ਼ੀ ਜਿਹੜੀ ਖਾਣ ਵਾਲੀ ਵਧੀਆ ਹੋ ਜਾਂਦੀ ਆ।
ਥਾਂ ਹੋ ਗਿਆ ਕੰਪਿਊਟਰ। ਹੁਣ ਪਰਮਾਤਮਾ ਸੁੱਖ ਰੱਖੇ, ਮੀਂਹ ਮੂੰਹ ਤੋਂ ਬਚਾ ਰੱਖੇ। ਤੇ ਇਹਦੇ ਥੋੜੀ ਰੂੜੀ ਸੁੱਕੀ ਪਾ ਕੇ ਤੇ ਨਾਲ ਬਿੱਠਾਂ ਪਈਆਂ ਕੁੱਕੜਾਂ ਦੀਆਂ, ਉਹ ਪਾ ਕੇ ਇਹਨੂੰ ਵਾਹ ਦਿੰਨੇ ਆ। ਵਾਹ ਕੇ ਤੇ ਮੁੜ ਕੇ ਸੁੱਕਦੀ ਰਹੂਗੀ ਤੇ ਸਬਜ਼ੀ ਲਾ ਦਿੰਨੇ ਆ। ਇਹਦਾ ਕੰਮ ਫਾਈਨਲ ਹੋ ਗਿਆ। ਇਕੱਠੀ ਕਰ ਪੁੱਤ ਲਵੇਟ ਕੇ। ਤੇ ਅੱਜ ਵਧੀਆ ਲੱਗਾ ਵੀ ਚਲੋ ਕੰਮ ਨੂੰ ਡਹਿ ਪਏ ਆ, ਨਹੀਂ ਤੇ ਅੱਗੇ ਰੱਬ ਨੇ ਬਾਹਲੇ ਵਿਹਲੇ ਜੇ ਕਰਤਾ। ਹੁਣ ਜਿੱਦਾਂ ਜਿੱਦਾਂ ਆ, ਹੁਣ ਆਪਣਾ ਡਰੋਨ ਨਾਲ ਸਪਰੇਅ ਕਰਨ ਵਾਲੇ ਵੀਰ ਆਏ, ਉਹ ਕਰਕੇ ਵੇਖ ਕੇ ਤੇ ਫਿਰ ਜਾਂਦੇ। ਇਹ ਵੀ ਪਾਣੀ ਦੀਆਂ ਟਰਾਲੀਆਂ ਜਿਹੜੀਆਂ ਬਾਹਰ ਨਾ ਡੱਕੋ, ਧੁੱਪੇ ਨਾ ਡੱਕੋ। ਹੁਣ ਇਸੇ ਕਰਕੇ ਅੱਜ ਛਾਵੇਂ ਕਰਤੀਆਂ ਵਾ ਵੀ ਨਾਲੇ ਸਫਾਈ ਥੋੜੀ ਹੋਣ ਵਾਲੀ। ਉਹ ਟਰਾਲੀ ਸਾਈਡ ਤੇ ਕਰਕੇ ਯਾਰ ਬੜੇ ਦਿਨ ਹੋ ਗਏ ਲੱਗਿਆ ਹੀ ਨਹੀਂ ਜਾਂਦਾ। ਪੁੱਤ ਓਏ ਕੰਪਿਊਟਰ ਕਰਾਇਆ ਇੱਧਰ ਰੱਖ, ਇੱਧਰ ਨਾ ਰੱਖ, ਇੱਧਰ ਸੌ ਬੰਦਾ ਜਾਂਦਾ ਆਉਂਦਾ ਯਾਰ। ਹੁਣ ਆਹ ਸਾਡਾ ਥਾਂ ਰਹਿ ਗਿਆ, ਆਹ ਕਰਦੇ ਸਾਰਾ ਥਾਂ ਪੁੱਟਦੇ ਜਿੰਨਾ ਵੀ ਆ ਗੰਦ ਪਿਲ ਜਾ ਵਾ।
ਪਾਣੀ ਪਿਆ ਦੇ ਮੈਨੂੰ ਘੁੱਟ ਯਾਰ। ਅੱਜ ਗੱਲ ਕਰਦੇ ਹਾਂ ਆਪਾਂ ਜਿੱਦਾਂ ਸਾਡੇ ਬੰਨ ਬੰਨਣਾ ਸ਼ੁਰੂ ਕਰਨਾ ਸੀ ਨਾ, ਤੇ ਬੜਾ ਸਾਰਿਆਂ ਦੇ ਮਨ ਦੇ ਵਿੱਚ ਬੋਝ ਸੀ ਵੀ ਯਾਰ ਇਹ ਨੇ ਬੰਨਣ ਨਹੀਂ ਦੇਣਾ ਜਾਂ ਜਵਾਬ ਨਹੀਂ ਦੇਣਾ। ਚਲੋ ਬੜਾ ਧੰਨਵਾਦ ਆ ਆਪਣੇ ਪਰਮਿੰਦਰ ਵੀਰ ਦਾ, ਜਿਹਦੀ ਹਿਸਾਬ ਨਾਲ ਪੈਲੀ ਵੀ ਨਹੀਂ ਰਹੀ ਤੇ ਬੈਕ ਵੀ ਨਹੀਂ ਰਹੀ, ਸਭ ਕੁਛ ਉੱਡ ਗਿਆ ਉਹਦਾ ਵੀਰ ਦਾ। ਤੇ ਉਹਨੂੰ ਸਾਰੀ ਪੰਚਾਇਤ ਨੇ ਅੱਜ ਸਵੇਰੇ ਬਹਿ ਕੇ ਇੱਕੋ ਆਖਿਆ ਵੀ ਜੋ ਤੂੰ ਕਵੇਂਗਾ ਉਹ ਤੇਰਾ ਹੱਲ ਕਰ ਦਾਂਗੇ, ਜਿੱਦਾਂ ਤੂੰ ਆਖੇਂਗਾ ਤੇਰੇ ਨਾਲ ਸਾਰੀ ਸੰਗਤ ਆ। ਤੇ ਉਹ ਵੀਰ ਨੇ ਇਹੋ ਗੱਲ ਆਖੀ ਵੀ ਬੰਨ ਥੋੜ੍ਹਾ ਜਿਹਾ ਢਾਹ ਕੇ ਪਿਛਾਂਹ ਬੰਨ੍ਹ ਦਿਓ ਤੇ ਸਟੱਡ ਲਾ ਦਿਓ ਤੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਵੇਖੋ ਜੀ ਕਿੱਡਾ ਵੱਡਾ ਦਿਲ ਵਾ। ਤੇ ਉਸ ਵੀਰ ਦੀ ਆਪਾਂ ਸਭ ਤੋਂ ਪਹਿਲਾਂ ਮਦਦ ਕਰਨੀ ਆ ਜਦੋਂ ਕੋਈ ਸਮਾਂ ਆਇਆ, ਕੋਈ ਸੱਜਣ ਵੀਰ ਆਪਣੇ ਨਾਲ ਵੇਖਦੇ ਹੋਏ ਵੀਡੀਓ ਆਪਣੇ ਨਾਲ ਪਹੁੰਚੇ, ਕਿਉਂਕਿ ਉਹਦੀ ਸੱਤ ਕਿੱਲੇ ਪੈਲੀ ਵੀ ਢਹਿ ਗਈ ਆ, ਹੁਣ ਦੁਬਾਰਾ ਨਵਾਂ ਬੰਨ ਵੀ ਉਹਦੀ ਪੈਲੀ 'ਚ ਵੱਜਣਾ। ਉਹਨੇ ਇੱਕ ਵੀ ਰੁਪਈਏ ਦੀ ਮੰਗ ਨਹੀਂ ਕੀਤੀ, ਉਹਨੇ ਆਖਿਆ ਸਿਰਫ ਮੇਰੇ ਸਟੱਡ ਲਾ ਦਿਓ ਵੀ ਜਿਹੜਾ ਬੰਨ ਜਿਹੜਾ ਇਹ ਤੋਂ ਗਾਂਹ ਨਾ ਖੁਰੇ। ਤੇ ਸਾਰੇ ਉਹਦਾ ਕੋਠਾ ਕਾਠਾ ਵੀ ਢਹਿ ਗਿਆ, ਉਦੋਂ ਆਪਾਂ ਵੱਧ ਤੋਂ ਵੱਧ ਉਹਦੀ ਮਦਦ ਕਰਾਂਗੇ। ਤੇ ਬਾਅਦ ਦੇ ਵਿੱਚ ਪੰਚਾਇਤ ਦੇ ਵਿੱਚ ਹੀ ਉਹਨੂੰ ਚਲੋ ਕੁਛ ਨਾ ਕੁਛ ਵੀਰਾਂ ਨੇ, ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਵੀਹ ਹਜ਼ਾਰ, ਕਿਸੇ ਨੇ ਪੰਜਾਹ ਹਜ਼ਾਰ, ਕਿਸੇ ਨੇ ਸੱਠ ਹਜ਼ਾਰ, ਕਿਸੇ ਨੇ ਲੱਖ, ਕਿਸੇ ਨੇ ਸੱਤਰ ਹਜ਼ਾਰ, ਇੱਦਾਂ ਕਰਕੇ ਪੰਚਾਇਤ ਦੇ ਵਿੱਚ ਬੈਠਿਆਂ ਬੈਠਿਆਂ ਇਹਨੂੰ ਪੈਸੇ ਦੇ ਤੇ। ਜਦੋਂ ਵੇਖੋ ਵੀ ਜਦੋਂ ਆਪਾਂ, ਕਿਉਂਕਿ ਪੰਚਾਇਤ ਜਿਹੜੇ ਹੁੰਦੇ ਨਾ, ਸਾਰਾ ਨਗਰ ਦੀ ਭਲਾਈ ਵਾਸਤੇ ਜਿਹੜਾ ਬੰਦਾ ਕੰਮ ਤੁਰਦਾ ਉਹਨੂੰ ਪਰਮਾਤਮਾ ਘਾਟਾ ਨਹੀਂ ਦਿੰਦਾ ਕੋਈ। ਜੇ ਉਹ ਕਹਿ ਵੀ ਸਕਦਾ ਵੀ ਮੈਂ ਨਹੀਂ ਬੰਨਣ ਦੇਣਾ, ਫਿਰ ਬਹੁਤ ਸੱਛੋ ਪੱਤੇ ਪੈਣੇ, ਪਿਛਾਂਹ ਕਰਨੇ ਪੈਣੇ, ਕਿਸੇ ਨੇ ਮੰਨਣਾ ਹੀ, ਕਿਸੇ ਨੇ ਨਹੀਂ ਮੰਨਣਾ ਹੀ, ਉਹ ਬੜੀਆਂ ਗੱਲਾਂ ਹੋਣੀਆਂ ਏ। ਅੱਜ ਉਹਦਾ ਪਰਮਿੰਦਰ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਉਹਨੇ ਸਾਰਿਆਂ ਦਾ ਮਾਣ ਰੱਖਿਆ ਤੇ ਉਹਨੇ ਆਖਿਆ ਵੀ ਹੁਣ ਆਪਾਂ ਜਿੱਦਣ ਬੰਨ ਲਹਿ ਗਿਆ, ਆਪਣਾ ਪਾਣੀ ਲਹਿ ਗਿਆ, ਉਦਣ ਤੋਂ ਆਪਾਂ ਜਿਹੜਾ ਵਾ ਬੰਨ ਬੰਨਣੇ ਸ਼ੁਰੂ ਕਰ ਦੇਣੇ ਆ। ਇਹ ਜਿਹੜੀ ਗੱਲ ਆ ਨਾ, ਇਹ ਅੱਜ ਵੀਡੀਓ ਤਾਈਓ ਬਣਾਈ ਹੈ। ਹੁਣ ਕਈ ਵੀਰ ਆਂਦੇ ਸਾਨੂੰ ਮੌਕਾ ਦਿਓ, ਅੱਜ ਹੁਣ ਉਹਨਾਂ ਨੂੰ ਮੌਕਾ ਦੇਵਾਂਗੇ ਜਦੋਂ ਬੰਨ ਵੱਜ ਗਿਆ ਵੀ ਉਹ ਵੀਰ ਦਾ ਆਪਾਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਤੇ ਹੋਰ ਵੀ ਵੀਰਾਂ ਦਾ ਨੁਕਸਾਨ ਹੋਇਆ ਜਿਹੜਿਆਂ ਦਾ। ਤੇ ਅੱਜ ਖਬਰ ਆਈ ਕਈ ਵੀਰਾਂ ਦੇ ਸਾਡਾ ਨੁਕਸਾਨ ਹੋਇਆ, ਸਾਨੂੰ ਮਿਲਣਾ ਚਾਹੀਦਾ, ਸਾਰਿਆਂ ਨੂੰ ਦੇਵਾਂਗੇ ਕਿਉਂਕਿ ਦਾਨੀ ਸੱਜਣ ਤੇ ਵੱਧ ਤੋਂ ਵੱਧ ਬੈਠੇ ਆ। ਬਸ ਉਹਨਾਂ ਦਾ ਜਿਹੜਾ ਦਾਨ ਪੁੰਨ ਦਾ ਪੈਸਾ ਨਾ ਉਹ ਚੰਗੇ ਪਾਸੇ ਲੱਗ ਜੇ, ਉਹਨਾਂ ਨੂੰ ਇਹੋ ਹੀ ਆ ਵੀ ਸਿਰਫ ਸਾਡੀ ਜਿਹੜੀ ਮਾਇਆ ਵਾ ਉਹ ਜਿਹੜੀ ਆ ਦਹਾਂ ਨਹਾਂ ਦੀ ਕਮਾਈ ਜਿਹੜੀ ਆ ਨਾ ਉਹ ਸਾਡੀ ਚੰਗੇ ਪਾਸੇ ਲੱਗ ਜੇ, ਕਿਤੇ ਮਾੜੇ ਪਾਸੇ ਨਾ ਲੱਗ ਜੇ। ਬਾਕੀ ਯਾਰ ਸਾਰੇ ਵੀਰਾਂ ਨੂੰ ਇਹ ਵੀ ਕਰਦੇ ਆ ਬੇਨਤੀ ਵੀ ਜਦੋਂ ਤੁਸੀਂ ਪਰਮਾਤਮਾ ਦਾ ਨਾਂ ਲੈ ਕੇ ਦਾਨ ਦੇ ਤਾ ਨਾ, ਤੁਸੀਂ ਤੁਹਾਡਾ ਦਾਨ ਪ੍ਰਵਾਨ ਹੋ ਗਿਆ। ਜਿਹੜਾ ਦਾਨ ਲਾਉਣ ਵਾਲਾ ਬੰਦਾ ਵਾ ਜਾਂ ਅਗਾੜੀ ਦਾਨ ਵਰਤਣ ਵਾਲਾ ਬੰਦਾ ਜੇ ਉਹਦਾ ਗਲਤ ਇਸਤੇਮਾਲ ਕਰੂਗਾ, ਤੁਹਾਨੂੰ ਕੋਈ ਫਰਕ ਨਹੀਂ, ਤੁਹਾਡਾ ਦਿੱਤਾ ਦਾਨ ਜਿਹੜਾ ਵਾ ਉਹ ਖਾਤੇ ਲੱਗ ਗਿਆ ਵਾ, ਉਹ ਆਪੇ ਹੀ ਭਰੂਗਾ, ਉਹਦੇ ਵਾਸਤੇ ਜ਼ਹਿਰ ਬਣ ਜਾਣਾ ਇਹ ਪੈਸਾ ਜ਼ਹਿਰ। ਜਿਹੜਾ ਬੰਦਾ ਅੱਜ ਸੰਗਤ ਦਾ ਪੈਸਾ ਖਾਊਗਾ ਉਹਦੇ ਵਾਸਤੇ ਜ਼ਹਿਰ ਬਣ ਜਾਣਾ। ਇੱਕ ਨਾਲੇ ਕਿੱਡੀ ਵਧੀਆ ਗੱਲ ਆ, ਅੱਜ ਵੀ ਆਪਣੇ ਬਾਰਾਂ ਸੌ ਪਿੰਡ ਜਿਹੜੇ ਇਫੈਕਟ ਹੋਏ ਸੀ ਤੇ ਟੋਟਲ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਪਿੰਡ ਵਾ। ਤੇ ਤੁਸੀਂ ਹਿਸਾਬ ਲਾਓ ਵੀ ਬਾਰਾਂ ਸੌ ਪਿੰਡ ਦੇ ਜੇ ਪੰਦਰਾਂ ਹਜ਼ਾਰ ਪਿੰਡ ਨਾ ਕਰੀਏ ਤੇ ਇੱਕ ਪਿੰਡ ਨੂੰ ਪੰਜ ਪੰਜ ਪਿੰਡ ਜਿਹੜੇ ਆ ਨਾ, ਪੰਜ ਪੰਜ ਛੇ ਛੇ ਪਿੰਡ ਮਦਦ ਕਰਨ ਵਾਲੇ ਆ ਇੱਕ ਪਿੰਡ ਦੀ। ਪੰਜਾਂ ਪਿੰਡਾਂ ਨੂੰ ਕੁਛ ਵੀ ਨਹੀਂ ਹੋਣਾ ਤੇ ਸਾਰੇ ਜਾਣੇ ਪੰਜ ਪੰਜ ਪਿੰਡ ਰਲ ਕੇ ਇੱਕ ਕਮੇਟੀਆਂ ਬਣਾ ਕੇ ਇੱਕ ਇੱਕ ਪਿੰਡ ਗੋਦ ਲਵੋ। ਜਿਹੜੇ ਜਿਹੜੇ ਕਿਸਾਨ ਛੋਟੇ ਮੋਟੇ ਜ਼ਿਮੀਂਦਾਰ ਜਾਂ ਮਜ਼ਦੂਰ ਜਿਨ੍ਹਾਂ ਦੇ ਕੋਠੇ ਡਿੱਗ ਪਏ ਆ, ਉਹ ਸਾਰੇ ਆਪਾਂ ਲੱਭ ਕੇ ਤੇ ਪੰਜਾਂ ਪਿੰਡਾਂ ਨੂੰ ਇੱਕ ਇੱਕ ਪਿੰਡ ਕੁਛ ਵੀ ਨਹੀਂ ਹੋਣਾ ਸਰਕਾਰਾਂ ਤੋਂ ਬਗੈਰ, ਉਹਨਾਂ ਨੂੰ ਕੋਠੇ ਪਾ ਕੇ ਦਈਏ, ਉਹਨਾਂ ਨੂੰ ਸਭ ਕੁਛ ਕਰਕੇ ਦਈਏ, ਜਿਹੜੀ ਉਹਨਾਂ ਦੇ ਮੂੰਹ ਤੇ ਵੱਜੇ ਚਪੇੜ ਵੀ ਜੇ ਤੁਸੀਂ ਸਰਕਾਰ, ਰਾਜਾ ਜਿਹੜਾ ਪੰਜਾਬ ਦਾ ਹੁੰਦਾ ਉਹ ਸਭ ਕੁਛ ਕਰ ਸਕਦਾ। ਜੇ ਇਕੱਲੀਆਂ ਇਕੱਲੇ ਆਪਣੇ ਪੰਜਾਬੀ ਇੱਕ ਦੂਜੇ ਦੀ ਹੈਲਪ ਕਰ ਸਕਦੇ ਆ ਤੇ ਫਿਰ ਸਰਕਾਰਾਂ ਨੂੰ ਕੀ ਗੜੀ ਹੋਈ ਆ? ਇਹਨਾਂ ਨੇ ਖਾਣ ਤੇ ਟੱਕ ਧਰ ਲਿਆ। ਇਸ ਕਰਕੇ ਐਰਕੀ ਆਪਾਂ ਦਿਖਾਉਣਾ ਵਾ ਸਰਕਾਰਾਂ ਨੂੰ ਵੀ ਇਹ ਕਿੱਦਾਂ ਸਿਸਟਮ ਚੱਲਦਾ। ਪਰਮਾਤਮਾ ਸਾਰੇ ਵੀਰਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ ਤੇ ਜਿਹੜੀ ਆ ਨਾ ਇਹ ਸਮੱਤ ਬਖਸ਼ੇ। ਕਹਿੰਦੇ ਹੁੰਦੇ ਨਾ, ਇਹ ਆਪਣੇ ਆਪ ਹੀ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਹੈ। ਜਦੋਂ ਪਰਮਾਤਮਾ ਨੂੰ ਪਤਾ ਲੱਗ ਗਿਆ ਨਾ ਵੀ ਜ਼ਿਆਦਾ ਧੱਕਾ ਹੋ ਗਿਆ, ਆਪਣੇ ਆਪ ਹੀ ਸਿੱਖ ਰਾਜ ਆ ਜਾਣਾ। ਸਿੱਖ ਰਾਜ ਇਦਾਂ ਹੀ ਹੋਣਾ ਜਿਸ ਤਰ੍ਹਾਂ ਹੁਣ ਐਰਕੀ ਆਪਾਂ ਇੱਕ ਦੂਜੇ ਦੀ ਮਦਦ ਕਰਨੇ ਆ। ਸਿੱਖ ਰਾਜ ਦੇ ਵਿੱਚ ਇਹੋ ਹੀ ਗੁਰੂ ਮਹਾਰਾਜ ਨੇ ਸਿਖਾਇਆ ਵੀ ਇੱਕ ਦੂਜੇ ਦੀ ਹੈਲਪ ਕਰੋ ਤੇ ਆਪੇ ਜਦੋਂ ਇੱਕ ਦੂਜੇ ਦੀ ਹੈਲਪ ਕਰ ਲਿਆ ਵੀ ਈਰਖਾ ਵਿਰੋਧ ਸਾਰਾ ਕੁਝ ਖਤਮ ਹੋ ਜਾਣਾ। ਇਸ ਕਰਕੇ ਪਰਮਾਤਮਾ ਸਾਰਿਆਂ ਨੂੰ ਸਮੱਤ ਬਖਸ਼ੇ ਤੇ ਜਿਨ੍ਹਾਂ ਵੀਰਾਂ ਨੇ ਦਾਨ ਲਾਉਣਾ ਤੇ ਜਿਨ੍ਹਾਂ ਵੀਰਾਂ ਨੇ ਦਾਨ ਦੇਣਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਪਰਮਾਤਮਾ ਜਿਹੜਾ ਵਾ ਨਾ ਦਾਨ ਵਾਲੇ ਪੈਸੇ ਨੂੰ ਬਸ ਚੰਗੇ ਪਾਸੇ ਲਾਉਣ ਦੀ ਹਿੰਮਤ ਬਖਸ਼ੇ, ਸਮੱਤ ਬਖਸ਼ੇ। ਉਹਦਾ ਪੈਸਾ ਕਿਤੇ ਗਲਤ ਪਾਸੇ ਨਾ ਲੱਗ ਜੇ, ਉਹ ਜ਼ਹਿਰ ਬਣ ਜਾਣਾ। ਉਹਨੇ ਜਿਹੜਾ ਦਸ ਰੁਪਈਆ ਨੇ ਸੌ ਰੁਪਈਆ ਲੈ ਕੇ ਜਾਣਾ, ਇਸ ਹਿਸਾਬ ਲਾ ਲਓ ਸਾਰੇ ਵੀਰ। ਤੇ ਹੁਣ ਅੱਜ ਲੱਗੇ ਉਹਨੇ ਪਰਮਿੰਦਰ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਪਿੰਡ ਦੀ ਖਾਤਰ ਸਾਰਿਆਂ ਦਾ ਕਹਿਣਾ ਮੰਨ ਕੇ ਤੇ ਕੰਮ ਜਿਹੜਾ ਬੰਦ ਦਾ ਸ਼ੁਰੂ ਕਰਵਾ ਦੇਣ ਲੱਗਾ ਵਾ। ਜਿੱਦਣ ਪਾਣੀ ਲੈ ਗਿਆ ਉਦਣ ਆਪਾਂ ਬੰਦ ਦਾ ਕੰਮ ਸ਼ੁਰੂ ਕਰ ਦੇਣਾ। ਹੁਣ ਅੱਜ ਆਪਾਂ ਇੱਕ ਤਜਰਬਾ ਡਰੋਨ ਨਾਲ ਕਰਨਾ ਤੇ ਕਰਕੇ ਸਪਰੇਅ। ਕਿਸਾਨ ਪਹੁੰਚ ਗਏ ਆ ਸਾਰੇ, ਨਵੀਂ ਜਨਰੇਸ਼ਨ ਵਾਲੇ ਸਾਰੇ ਕਿਸਾਨ ਅੱਜ ਤਜਰਬਾ। ਹਾਂਜੀ ਫਤਿਹ। ਇਹ ਆਲੀ ਦੇ ਸਾਰੇ ਉੱਘੇ ਕਿਸਾਨ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੈਰੀ ਖਾਲਸਾ ਵੈਰੀ ਫਤਿਹ।
ਸਾਹਿਬ ਜੀ ਫਤਿਹ।
ਹੋਰ ਸੰਧੂ ਸਾਹਿਬ?
ਵਧੀਆ ਜੀ ਵਧੀਆ, ਚੜ੍ਹਦੀ ਕਲਾ। ਹੋਰ ਪਾਲ ਕਿੱਦਾਂ?
ਵਧੀਆ ਹੀ ਕਿਰਪਾ। ਅੱਜ ਸ਼ਾਮੀ ਸਾਡੇ ਕੇ ਪਤਾ ਨੀ ਕਿੱਥੇ ਵੜੇ ਰਹੇ ਹੈ।
ਤੇ ਇਹ ਵੀਰ ਆਪਣੇ ਭੋਲੇ ਹੋਣੀ ਸਪਰੇਅ ਤੇ ਲੱਗੇ ਆ, ਝੋਨੇ ਨੂੰ ਸਪਰੇਅ ਜਿਹੜਾ ਰਹਿੰਦਾ ਸੀ ਉਹਨੂੰ ਕਰਨ ਡਏ ਆ। ਅੱਜ ਵੀਰ ਆਪਣਾ ਹਰਜਿੰਦਰ ਸਿੰਘ ਸਪਰੇਅ ਕਰਨ ਡਿਆ। ਮੇਰੀ ਡਿਊਟੀ ਸੀ ਵੀ ਜਿਹੜਾ ਆਪਣਾ ਸਬਜ਼ੀ ਵਾਲਾ ਥਾਂ ਬਣਾਉਣਾ।
ਭਰਪੋਲ ਸੌ ਮੇਰੇ ਵੱਲ ਨੂੰ ਨਾ ਮਾਰੀ, ਪਰਾਂ ਰੱਖੀ। ਇਹ ਭੋਲਾ ਆਪਣਾ ਜਿਹੜਾ ਅੱਗੇ ਵੀ ਆਪਣੇ ਸਪਰੇਅ ਕਰਦਾ ਹੁੰਦਾ। ਥੋੜੀ ਲੇਟ ਹੋ ਗਈ ਸਪਰੇਅ ਹੁਣ ਤੇ ਚਲੋ ਨਹੀਂ ਬੜਾ। ਬਾਬਾ ਕਿਹੜੀਆਂ ਕਿਹੜੀਆਂ ਕਰ ਕਰਨ ਆਉਂਦੇ ਆਪਾਂ? ਇੱਕ ਆ ਜਿਹੜੀ ਦਵਾਈ ਤੇ ਆ ਕਾਪਰ ਦੀ ਨਾਲ ਆ ਨਟੀਵੋ ਗਾਲੇ ਵਾਲੀ, ਆ ਵੀ ਆਪਣੀ ਤੇਲੇ ਵਾਲੀ ਐਮਾ ਮੈਕਟਮ ਆ। ਇਹ ਦਵਾਈਆਂ ਰਲਾ ਕੇ ਆਪਾਂ ਸਪਰੇਅ ਕਰਨ ਡਏ ਆ।
ਇੱਥੇ ਗਲੈਮਰ ਆ, ਤਾਂ ਥੱਲੇ ਕੀ ਆ?
ਓਏ ਗਲੈਮਰ ਆ ਗਈ। ਇਹ ਵੀਰ ਆਪਣੇ ਸਾਰੇ ਸਪਰੇਅ ਵਾਲੇ ਆ ਤੇ ਇਹ ਥਾਂ ਥੋੜਾ, ਇਹ ਬੰਦੇ ਥੋੜੇ ਲੈ ਗਿਆ, ਨਹੀਂ ਤੇ ਇਹਦੇ ਕੋਲ ਦਸ ਪੰਦਰਾਂ ਬੰਦੇ ਹੈਗੇ ਆ। ਇਹ ਬੰਦਾ ਕਰਦਾ ਖਰਾਬ। ਕਹਿੰਦੇ ਹੁੰਦੇ ਜਦੋਂ ਮਾਲਕ ਪੈਸਾ ਵੱਧ ਦੇ ਦੇ ਨਾ, ਉਦੋਂ ਬੰਦਾ ਉਦੋਂ ਬੰਦਾ ਖਰਾਬ ਕਰਦਾ।
ਮਾਲਕਾਂ ਕੋਲੇ ਪੈਸਾ ਹੀ ਬੜਾ ਤੇ
ਇਹਨੂੰ ਮਾਲਕ ਨੇ ਥੋੜਾ ਜਿਹਾ ਵੱਧ ਪੈਸਾ ਦੇ ਦਾ ਦੇਣਾ।
ਬਾਈ ਜੀ, ਜਦੋਂ ਮਾਲਕਾਂ ਨੂੰ ਅੱਠ ਸੌ ਕਿੱਲਾ ਰੱਬ ਨੇ ਦਿੱਤਾ ਹੋਵੇ ਤੇ ਫਿਰ ਅਸੀਂ ਤਾਂ ਵੱਧ ਲੈਣਾ ਹੀ ਲੈਣਾ।
ਮੈਂ ਦਹਾਂ ਦੀ ਰਲਾ ਦੀ ਹੁਣ, ਦਹਾਂ ਦੀ ਰਲਾ ਦੂੰ।
ਨਹੀਂ, ਉਹ ਨਹੀਂ ਗੱਲ, ਪੈਸੇ ਤੋਂ ਨਹੀਂ ਖਰਾਬ ਕਰਦਾ, ਆਉਣ ਤੋਂ ਖਰਾਬ ਕਰਦਾ, ਗਾਹਕ ਜ਼ਿਆਦੇ ਆ।
ਚੱਲ ਕੋਈ ਨਹੀਂ, ਫਿਰ ਰੱਖ ਲਾਂਗੇ, ਸਪਰੇ ਕਰਾਂਗੇ। ਮੈਂ ਸੁੱਟਦੀ ਆਵਾਂਗੇ ਕਿੱਲਾ ਉਧਰ ਹੋਏ ਨਾ, ਜਿੰਨੀ ਤੁਹਾਡੇ ਤੋਂ ਕਰ ਲਓ, ਬਾਕੀ ਫਿਰ ਰੱਖ ਲਾਂਗੇ, ਹੋਰ ਕੀ ਆ।
ਬਾਬਾ ਜੀ, ਇਹ ਤੁਹਾਡੇ ਬਣਾਏ ਹੋਏ ਆ, ਇਹ ਤੁਹਾਡੇ ਹੀ ਗਾਹਕ ਦਿੱਤੇ ਹੋਏ ਆ ਜਿੰਨੇ ਤੁਹਾਡੇ ਹੀ ਗਾਹਕ ਦਿੱਤੇ ਹੋਏ ਜਿੰਨੇ ਦਿੱਤੇ ਆ।
ਫਿਰ ਸਾਨੂੰ ਵੇਲਾ ਇਹਨੇ ਖਰਾਬ ਕੀਤਾ ਅੱਜ। ਇਹਨੇ ਸਾਰੀ ਇਹਦੀ ਆ ਜਿਹੜੀ ਨਾ ਸਪਰੇਅ ਲੇਟ ਇਹਨੇ ਕੀਤੀ।
ਨਹੀਂ ਬਾਬਾ ਜੀ, ਖਰਾਬ ਨਹੀਂ
ਇਹਨੂੰ ਮੈਂ ਜੇ ਇਹਦੀਆਂ ਸੱਚੀਆਂ ਗੱਲਾਂ ਵੀ ਦੱਸ ਦਿੰਦੇ ਤੇ ਝੂਠ ਵੀ ਹੁਣ ਦੱਸਣਾ ਅੱਜ ਤੁਹਾਨੂੰ ਵਿੱਚ।
ਬਾਬਾ ਜੀ, ਥੋੜਾ।
ਇਹਨੇ ਨਾ ਸਾਨੂੰ ਥੋੜਾ ਖਰਾਬ ਕੀਤਾ ਯਾਰ ਕਿ ਬਹੁਤ ਦਿਨ।
ਨਹੀਂ ਨਹੀਂ ਬਾਬਾ ਜੀ, ਤੁਹਾਨੂੰ ਕੱਲ ਹੀ ਖਰਾਬ।
ਵੇਖਾਂ ਰਲ ਗਈ ਸੀ।
ਹਾਂਜੀ ਬਾਬਾ ਜੀ, ਵੇਖ ਲੈਣੇ ਬਾਬਾ।
ਵੇਖ ਨਾ ਹੱਥ ਮਾਰ ਕੇ ਤੇ
ਦਵਾਈ ਜੇ ਪਾਣੀ
ਦਵਾਈ ਪਾ ਲਈ ਹੁਣ।
ਦਵਾਈ ਪਾ ਲਾ ਹੁਣ।
ਕਿੰਨਾ ਲੀਟਰ ਪੈਂਦਾ ਪਾਣੀ ਚ?
ਹੈਂ,
ਦਵਾਈ ਵੱਜੀ।
ਤੇਰੇ ਭਾਰ ਜਿੰਨਾ ਪੈ ਜਾਣਾ ਈ। ਕਹਿੰਦਾ ਵੀ ਇਹ ਲਮਕ ਜਾਂਦਾ ਵੀਹ ਕੇ ਪੱਚੀ ਕਿਲੋ, ਮੈਂ ਤੇ ਨਜ਼ਾਰਾ
ਏਸੀ ਆ ਏਸੀ।
ਮੈਂ ਮੈਨੂੰ ਚੁੱਕ ਲੂਗਾ ਸੱਤਰ ਕਿਲੋ ਦੇ ਪੁੱਛ, ਚੁੱਕ ਲੂ ਸੱਤਰ ਕਿਲੋ ਚੁੱਕ ਲੂ ਉਹਨੂੰ।
ਲਮਕਾਉਣੇ ਆ ਤੇ ਉਹ ਦਰਿਆ।
ਆਹ ਬੁਣ ਕੇ ਪਾਉਣ ਵਾਲਾ ਪੰਗਾ ਬੜਾ ਤਕੜਾ ਜੋ।
ਹਾਂ।
ਵੱਧ ਹੀ ਨਹੀਂ ਆ, ਦਸ ਲੀਟਰ ਟੈਂਕੀ ਥੱਲੇ।
ਮੈਂ ਬੁਣ ਕੇ ਪਾਉਣ ਵਾਲਾ ਪੰਗਾ ਬੜਾ ਤਕੜਾ ਜੋ, ਸਭ ਤੋਂ ਵੱਡਾ ਪੰਗਾ ਇਹ।
ਆਹ ਪੰਗਾ ਪੈ ਜਾਣਾ ਯਾਰ।
ਉਹ ਆ ਜ਼ਿਆਦਾ ਬਰੀਕ ਜਿਹਾ ਪੌਣੀ ਪਾਣੀ ਆਈ ਆ।
ਜੇ ਉਹ ਫਿਲਟਰ ਹੋਵੇ ਨਾ, ਜਦੋਂ ਇਹਦੇ ਉੱਤੇ ਪੌਣੀ ਦੇ ਫਿਲਟਰ ਲੱਗਾ ਹੋਵੇ, ਉਹ ਚੱਕ ਆ ਹੁਣ ਜਿਹੜੇ ਮੂੰਹ ਤੇ ਚੜਾਉਣ ਵਾਲੀ ਉਹ ਸਹੀ ਆ।
ਦੂਜੀ ਲੈ ਆਇਓ ਨਾ ਪੌਣੀ ਵੱਡੀ ਪੌਣੀ। ਸੁਣ ਕੇ ਪਹਿਲਾਂ ਆਉਂਦੇ ਦਸ ਲੀਟਰ ਭਰ ਕੇ ਰੱਖਿਆ ਵੇ।
ਨਹੀਂ ਉਹ
ਹੁਣ ਕੇ ਪਹਿਲਾਂ ਰੱਖ ਲੈ ਜਾ।
ਆਹੋ,
ਜੇ ਚਾਲ ਬਣਾਣੀ ਬੰਦਾ ਪਹਿਲੀ ਭਰ ਕੇ ਰੱਖਿਓ।
ਹੁਣ ਕਿਹਦਾ ਬੋਲੀ ਜਾਂਦਾ?
ਮੇਰਾ ਫਿਰ ਬੰਦੇ ਦੋ ਹੀ ਚਾਹੀਦੇ ਆ ਆਪ ਚ। ਟਰੈਕਟਰ ਏਸੀ ਹੋਣਾ, ਟਰੈਕਟਰ ਏਸੀ ਬੈਠਾ ਹੋਵੇ, ਰਿਮੋਟ ਲੈ ਗਈ।
ਇੱਕ ਇੱਕ ਅੱਧੀ ਵਾਰੀ ਹੋਰ ਇਸ ਤਰ੍ਹਾਂ ਆ ਗਿਆ, ਫੇਰ ਏਸੀ ਆ ਗਏ।
ਏਸੀ ਸੀ ਚੱਲਣਾ ਖੰਭੇ ਨਾਲ ਵੱਜ ਕੇ ਪੁੱਠਾ।
ਨਹੀਂ ਜੇ ਏਦਾਂ ਏਦਾਂ ਦਾ ਏਦਾਂ ਦਾ ਹੜ੍ਹ ਆ ਗਿਆ ਤੇ ਓਏ ਏਦਾਂ ਦਾ ਹੜ੍ਹ ਆ ਗਿਆ, ਪਹਿਲੇ ਵੇਚਣੇ ਪੈਣੇ ਆ।
ਤੁਹਾਨੂੰ ਦੱਸਿਆ, ਵੱਡੇ ਵੇਚ ਕੇ ਨਿੱਕੇ ਨਿੱਕੇ ਲੈ ਲਿਓ।
ਹਾਂ।
ਵੱਡੇ ਵੇਚ ਕੇ ਤੇ ਨਿੱਕੇ ਨਿੱਕੇ ਹਾੜ ਆਇਆ, ਕੋਲ ਕੋ ਵੱਧ ਚੀਜ਼ ਆਈ।
ਹਾਂ।
ਘੱਟ ਘੱਟ ਹੋਰ ਹੋ ਗਏ। ਆਹੋ, ਆਪਾਂ ਨੂੰ ਮਾਸਟਰ ਦੇ ਕੋਈ ਨਾ ਕੋਈ ਚੀਜ਼ ਵੱਧ ਦੇ ਕੇ ਜਾਂਦੇ ਆਪਾਂ।
ਚੁੰਬੜੀ ਜੀ ਆ ਨਾਲ ਤਾਂ ਉਧਰ ਸਾਡੀ ਵੀਡੀਓ ਵਧੀਆ ਬਣਦੀ ਸੀ।
ਮਿੱਟੀ ਵਾਲੀ ਆ।
ਸਾਨੂੰ ਦੇ ਇਹ ਤੇ ਨਵੀਂ ਚੀਜ਼ ਆ, ਇਹਦੇ ਤੇ ਮਗਰ ਮਗਰ ਭੱਜਣਾ। ਜੋ ਕੰਡ ਜੀ ਪੈਂਦੀ ਸੀ, ਚਾਹ ਚੜਦਾ ਹੁੰਦਾ।
ਹੁਣ
ਹਾਂ ਹਾਂ, ਚਲੋ ਵੀ।
ਤਿਆਰ ਆ ਸਾਰੇ, ਰੈਡੀ।
ਚੜ ਜੀਏ।
ਹਾਂ।
ਓਏ ਉਹ ਤਾਰ ਜੋ ਅਗਲੇ ਬੰਨੇ ਹਾਥੀ ਆ ਤਾਰ।
ਗਾੜੀ ਉਹਨੇ ਆਪੇ ਮੰਨਣੀ ਫਿਰ ਉਹਨੇ ਉਹਨੇ ਚਾਰਜ ਰੱਖ ਕੇ ਵਿੱਚ ਜਿੱਥੇ ਸਟਾਰਟ ਹੁੰਦਾ ਉੱਥੇ ਚੱਲ ਜਾਂਦਾ, ਪਹੁੰਚ ਜਾਂਦਾ।
ਚੀਜ਼ ਤੇ ਬਹੁਤ ਵਧੀਆ। ਤਕਨੀਕਾਂ ਬਹੁਤ ਵਧੀਆ ਆ ਗਈਆਂ ਜਿਹੜੀਆਂ ਪਹਿਲਾਂ ਆਉਂਦੇ ਹੁੰਦੇ ਸੀ ਵੀ।
ਹੈ ਮਿੱਟੀ ਆਉਣ ਡਈ ਅਜੇ, ਕਹਿਣ ਦੇ ਬੰਦੇ ਤੁਰੇ ਫੇਰ ਅਜੇ ਸੁਲਤਾਨ ਮਲਸੀਆਂ ਲੱਗ
ਕੋਈ ਚੀਜ਼ ਬਣਾ
ਮਸੀਆਂ ਆਂਦਾ ਰਾਤ ਉੱਥੇ ਰਾਤ ਵੀ ਆਏ ਹੋ, ਰਾਤ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ।
ਹੂੰ
ਉਹਨਾਂ ਨੇ ਰਾਤ ਤੇਰੀ ਵੀ ਲਿਆ ਦਾਂਗੇ।
ਜੇ ਦਵਾਈ ਬਚ ਗਈ, ਇਹਨੂੰ ਘੇਰੇ ਘੇਰੇ ਗੇੜਾ ਕੱਢ ਦੇ, ਕੱਢ ਦੂ ਇਹਦਾ ਇਹ ਬੰਨੇ ਬੰਨੇ। ਹਾਂ, ਤੇ ਜੇ ਉਹਨੇ ਬਾਉਂਡਰੀ ਦੂਰ ਦੂਰ ਕਰ ਲਈ ਨਾ, ਹੁਣ ਖੱਤਾ ਕਰਨਾ ਤਾਂ ਨਾ ਪਊਗਾ।
ਉਹ ਤੇ ਆਪਾਂ ਨੂੰ ਪਤਾ ਹੁੰਦਾ ਨਾ, ਦੂਜਾ ਮੁੜ ਕੇ ਮਾਸਾ ਵੱਧ ਰੱਖ ਲਈ।
ਅਗਲੇ ਇਹ ਹਿਸਾਬ ਲਾਉਂਦੇ ਨੇ, ਅਗਲੇ ਖੱਤੇ ਨਾ ਜਾਵੇ ਦਵਾਈ, ਜਿਹੜਾ ਆਪਦੇ ਖੱਤੇ 'ਚ ਰਵੇ। ਉਹ ਜਿੱਦਾਂ ਹੁਣ ਉਹ ਉੱਥੋਂ ਮੁੜ ਕੇ
ਇੰਨਾ ਦਵਾਈਆਂ ਦਾ ਕੋਈ ਚੱਕਰ ਨਹੀਂ, ਦੂਜੀ ਦਾ ਹੁੰਦਾ।
ਆਹ ਉੱਥੋਂ ਮੁੜ ਜਾਂਦੀ ਆ। ਇਹ ਕਹਿੰਦਾ ਕਿੱਲੇ ਦੱਸ ਦਿੰਦੀ ਕਿੰਨੇ ਕਿੰਨੇ ਕੱਢ ਕੱਢੇ ਇਹਨੇ।
ਨਾ ਸਿੱਖ ਲਿਆ ਵਾ ਤੇ ਇਹਦੇ ਬਹੁਤ ਫਾਇਦੇ ਆ ਸਾਨੂੰ। ਜ਼ਿਆਦਾ ਇੱਕ ਫਾਇਦਾ ਇੱਕ ਨਜ਼ਰ ਆਇਆ ਜਦੋਂ ਦਰਿਆ ਤੋਂ ਪਾਰ ਅਸੀਂ ਰੋਟੀ ਰਾਟੀ ਭੇਜਣੀ ਆ ਨਾ, ਬਾਹਲੀ ਜਾਜ ਨਜ਼ਾਰਾ, ਸਿੱਧੀ ਮਾਰੀ ਚੁੱਕ ਕੇ ਉੱਥੇ ਕੋਈ ਵੀ
ਇਹਦੇ ਜਦੋਂ ਚੀਜ਼ ਕੋਲ ਆ ਜਾਂਦੀ ਨਾ,
ਬੰਨ ਕੇ
ਚੀਜ਼ ਲਿਫਾਫੇ ਦੇ ਥੱਲੇ
ਸਭ ਕੁਝ ਆਪੇ ਆ ਜਾਂਦਾ।
ਡੱਬਾ ਬੰਦ, ਡੱਬਾ ਬੰਦ ਆ ਕਰਨਾ।
ਰੋਟੀਆਂ ਮੈਂ ਡੱਬਾ ਸ਼ੁਰੂ
ਬਹੂ ਆ ਆ ਗਈ ਹੂੰ, ਆ ਗਈ ਹੁਣ ਫੜ ਲਈ।
ਹਰਮਾਨ ਨਾਲ ਸਭ ਤੋਂ ਵਧੀਆ ਜਾਜ ਹੀ ਸਾਰਿਆਂ ਸਿੱਖ ਲਈ ਆ।
ਹਾਂ।
ਸਪਰੇਅ ਬਹੁਤ ਵਧੀਆ ਕਰਦਾ ਵਾ। ਬਾਕੀ ਸਾਰੀਆਂ ਤੁਹਾਨੂੰ ਦੱਸਾਂਗੇ ਰਿਜ਼ਲਟ ਇਹਦੇ। ਤੇ ਹੁਣ ਸਾਰਿਆਂ ਨੇ ਹੀ ਚਲਾ ਚਲੂ ਕੇ ਵੇਖ ਲਿਆ ਵੀ ਕੋਈ ਕਿਤੇ ਰਹਿ ਨਾ ਜਾਵੇ। ਆਪਣੇ ਮਲਸੀਆਂ ਤੋਂ ਮਿੱਟੀ ਦੇ ਟਰਾਲੇ ਤਿੰਨ ਲੈ ਕੇ ਆਏ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੋ ਗਿਆ ਆਪਣੇ ਤਿੰਨੇ ਵੇਲੇ ਕਿ ਸਾਰੇ ਆਪਣੇ ਆਏ?
ਕਿੰਨੇ ਬਾਬਾ ਜੀ ਹੋ ਗਏ?
ਲਿਆ ਮਾਰੋ ਫਿਰ ਆਪਾਂ ਤੇ ਵੀਡੀਓ ਬਣਾਈ ਇੱਕ।
ਇਹ ਲੈ ਕੇ ਆਵਾਂਗੇ ਮਾਲਕ।
ਹਾਂ,
ਬਾਬਾ ਜੀ ਕਹਿੰਦੇ ਹੋ ਗਏ ਤਿੰਨੇ ਫਤਿਹ, ਮੈਂ ਕਿਹਾ ਹੋ ਗਈ, ਹੋ ਗਈ।
ਦੱਸੋ ਕਿੱਥੋਂ ਆਏ, ਦੱਸੋ ਹੁਣ।
ਮਲਸੀਆਂ ਤੋਂ ਬਾਬਾ ਜੀ।
ਮਲਸੀਆਂ ਤੋਂ ਵੀਰ ਟਰਾਲੇ ਲੈ ਕੇ ਆਏ ਆ ਤੇ ਆਪਣਾ Ahli ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾ ਤੇ ਇਹ ਕਹਿੰਦੇ ਵੀ ਹੋਰ ਅਸੀਂ ਲੈ ਕੇ ਆਵਾਂਗੇ। ਚਲੋ ਇਦਾਂ ਹੀ।
ਵੱਧ ਤੋਂ ਵੱਧ ਕੱਲ ਨੂੰ ਹੋਰ ਯਾਰਾਂ ਦੋਸਤਾਂ ਨੂੰ ਲੈ ਕੇ ਆਵਾਂਗੇ ਵੱਧ ਤੋਂ ਵੱਧ।
ਨਹੀਂ ਚਲੋ ਵਧੀਆ।
ਰੋਜ਼ ਲੱਗਣਾ ਜੀ, ਜਿੰਨੇ ਦਿਨ ਵਿਹਲੇ ਆ ਲਾਵਾਂਗੇ ਸੇਵਾ ਨੂੰ, ਮੁੜ ਕੇ ਡਟ ਕੇ ਕਰਾਂਗੇ, ਤੁਹਾਡੇ ਨਾਲ ਖੜੇ ਆ ਜਿੰਨੇ ਜੋਗੇ ਆ, ਪਰਮਾਤਮਾ ਦੇ ਸਾਡੇ ਨਾਲ ਰਹੋ।
ਹਾਂ, ਨਹੀਂ ਨਹੀਂ ਵਧੀਆ। ਸਾਨੂੰ ਗੁਰੂਆ ਅੱਗੇ ਮੈਂ ਗੱਲਾਂ ਕਰਦਾ ਨਾ, ਸਾਨੂੰ ਨਾ ਝੋਨੇ ਮਰੇ ਦਾ ਗਮ ਚੇਤਾ ਭੁੱਲ ਗਿਆ ਜਦੋਂ ਵੀਰਾਂ ਨੇ ਸਾਥ ਦਿੱਤਾ।
ਆਹੋ ਮਾਲਕ ਭਾਜੀ ਇਦਾਂ ਹੀ ਸਾਥ ਬਣਾਈ ਰੱਖੇ, ਇਹੀ ਜਿਹੜਾ ਚਾਹੀਦਾ ਆਪਾਂ।
ਇਹ ਅੱਜ ਤਿੰਨ ਵੀਰ ਟਰਾਲੀਆਂ ਲਿਆਏ ਤੇ ਹੁਣ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਵੀਰਾਂ ਨੂੰ।
ਉਹਨੇ ਸਾਲਾ ਅਰਥ ਜੇ ਕਰ ਜਵੇ।
ਅਰਥ ਨਹੀਂ ਆ, ਸਤਾਰਾਂ ਗਿਆਰਾਂ ਹਜ਼ਾਰ ਆ ਯਾਰ।
ਆਹੋ ਉਹਨੇ।
ਇਹ ਵੀਰ ਆਪਣੇ ਲਈ ਮਿੱਟੀ ਦੀ ਸੇਵਾ ਲੈ ਕੇ ਪਹੁੰਚੇ ਆ ਫਗਵਾੜੇ ਤੋਂ ਤੇ ਆਹ ਵੀਰ ਇੱਕ ਟਰਾਲੀ ਲੈ ਕੇ ਪਹੁੰਚੇ ਆ ਲੋਹੀਆਂ ਤੋਂ, ਇਹ ਹੈ ਖੈੜਾ ਦੋਨਾਂ ਤੋਂ। ਤੇ ਵੀਰਾਂ ਦਾ ਸਾਡੇ Ahli ਕਲਾਂ ਨਗਰ ਵੱਲੋਂ ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਵੀਰਾਂ ਨੂੰ ਇਦਾਂ ਹੀ ਅਪੀਲ ਵੀ ਜਿੱਦਣ ਆਪਾਂ ਬੰਨ ਬੰਨਣਾ ਹੈ ਨਾ ਵੀਰ ਜੀ, ਉਦਣ ਇਦਾਂ ਹੀ ਵੱਧ ਚੜ ਕੇ ਸਾਥ ਦਿਓ ਸੇਵਾ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਵੇਰੇ ਬਲੌਗ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਰੋਜ਼ ਹੀ ਦੱਸਦੇ ਰਹਿੰਦੇ ਆ, ਕਈ ਵੀਰ ਲਾਗਿਆ ਨਹੀਂ, ਕਈ ਵੀਰ ਮਿੱਟੀ ਲੈ ਕੇ ਆਉਂਦੇ, ਕਈ ਵੀਰ ਰੋਟੀ ਪ੍ਰਸ਼ਾਦਾ ਲੈ ਕੇ ਆਉਂਦੇ। ਇਹ ਵੀਰ ਆਪਣੇ ਮੁਸਲਮ ਭਾਈਚਾਰਾ ਸਹਾਰਨ ਸਹਾਰਨਪੁਰ ਤੋਂ।
ਦੇਵਬੰਦ ਤੋਂ, ਸਹਾਰਨਪੁਰ ਏਰੀਏ ਤੋਂ ਕੰਬਲ ਲੈ ਕੇ ਆਏ ਸੀ ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ, ਕਿਉਂਕਿ ਇਹਨਾਂ ਨੇ ਅੱਜ ਸਿੱਖ ਮੁਸਲਿਮ ਭਾਈਚਾਰੇ ਦਾ ਪਿਆਰ ਜਿਹੜਾ ਹੋਰ ਵਧਾਇਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਆਪਣੇ ਵੀਰ ਸਹਾਰਨਪੁਰ ਤੋਂ ਆਪਣੇ ਲਈ ਸੇਵਾ ਲੈ ਕੇ ਆਏ ਕੰਬਲਾਂ ਦੀ। ਇਹਨਾਂ ਵੀਰਾਂ ਦਾ ਬਹੁਤ ਬਹੁਤ ਆਹਲੀ ਕਲਾਂ ਨਗਰ ਧੰਨਵਾਦ ਕਰਦਾ ਵਾ। ਇਹਨਾਂ ਵੀਰਾਂ ਨੇ ਕੰਬਲ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਰਹਿਣ ਲਈ ਆਉਣਾ, ਉਹਨਾਂ ਵਾਸਤੇ ਆਪਾਂ ਨੂੰ ਇੱਕ ਬੰਡਲ ਕੰਬਲਾਂ ਦਾ ਦਿੱਤਾ ਵਾ ਵੀ ਜਿਹੜਾ ਸੰਗਤ ਇੱਥੇ ਰਹੂਗੀ, ਉਹਨਾਂ ਦੀ ਸੇਵਾ ਵਾਸਤੇ ਸਾਡੀ ਸੇਵਾ ਪਾਈ ਜਾਵੇ। ਤੇ ਇਹਨਾਂ ਵੀਰਾਂ ਦੀ ਇਹ ਵੀ ਅਪੀਲ ਆ ਕਿ ਭਾਈ ਤੁਸੀਂ ਕੋਈ ਅਪੀਲ ਕਰਨੀ ਚਾਹੁੰਦੇ ਸੰਗਤ ਨੂੰ ਵੀ ਕਿੱਥੇ ਸੇਵਾ ਦਿੱਤੀ ਜਾਵੇ, ਦੱਸੋ।
तो खलो यार। हमारे यहाँ से कोई भी यूपी से, देवबंद, सहारनपुर, मुजफ्फरनगर से अगर कोई आता है तो हमारे गुरुजी ने जो एड्रेस बताया है, ओली आली कला गुरुद्वारा, यहाँ आए।
ਆਹਲੀ ਕਲਾਂ।
यहाँ से सबसे अच्छी सेवा दी जा रही है। और ये हमारे भाई हैं, ये जो भी आए इनका कॉन्टैक्ट नंबर ये बता देंगे। डायरेक्ट आके इनसे मिले। कहीं भी एक कहीं भी रास्ते में किसी को कुछ ना दे, सबके पास सामान फुल है। जिसको ज़रूरत है वो केवल इन लोगों को पता है जो यहाँ के रहने वाले हैं। जो जो भी आए सीधा आके इनसे मिले और ये आपको ले जाकर खुद अपने हाथ से सेवा कराएंगे।
ਹਾਂਜੀ, ਹਮਾਰਾ ਨੰਬਰ ਹੈ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਬਾਨਵੇਂ ਗਿਆਰਾਂ। ਇਹ ਸਾਰੇ ਵੀਰਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਜਿੱਥੇ ਵੀ ਸੇਵਾ ਕਰਨੀ ਹੁਣ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਰੋ, ਕਿਉਂਕਿ ਜਦੋਂ ਬਾਹਰ ਦੇ ਵਿੱਚ ਆਪਾਂ ਸੇਵਾ ਕਰਦੇ ਆ ਤੇ ਉੱਥੇ ਤੁਹਾਨੂੰ ਵੀ ਤਕਲੀਫ ਆਉਂਦੀ ਆ ਤੇ ਵੰਡਣ ਵਾਲਿਆਂ ਨੂੰ ਵੀ ਤਕਲੀਫ ਆਉਂਦੀ ਆ। ਇਸ ਕਰਕੇ ਆਪਾਂ ਸੇਵਾ ਦਾ ਜਿਹੜਾ ਸਹੀ ਇਸਤੇਮਾਲ ਕਰੀਏ। ਸਾਰੇ ਵੀਰਾਂ ਦਾ ਸਾਡਾ ਆਹਲੀ ਕਲਾਂ ਨਗਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ।
ਹੁਣ।